ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਫਰਮਾਉਂਦੀ ਹੈ ਕਿ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਭਾਵ ਕਿ ਜੇ ਅਸੀਂ ਦੁਨੀਆ 'ਚ ਸੇਵਾ ਕਰਾਂਗੇ ਤੇ ਸਾਨੂੰ ਦਰਗਾਹ ਵਿੱਚ ਵੀ ਢੋਈ ਮਿਲ ਸਕਦੀ ਹੈ। ਚੰਗੀ ਉਮੀਦ ਲੈ ਕੇ ਜਦੋਂ ਲੋਕ ਨੇ, ਜਦੋਂ ਇਲੈਕਸ਼ਨਾਂ ਆਉਂਦੀਆਂ ਨੇ, ਚੋਣਾਂ ਆਉਂਦੀਆਂ ਨੇ, ਖਾਸ ਕਰ ਸੂਬੇ ਦੀਆਂ ਚੋਣਾਂ ਆਉਂਦੀਆਂ ਨੇ, ਤਾਂ ਲੋਕ ਚਾਹੁੰਦੇ ਆ ਕਿ ਸਾਡੇ ਤੇ ਅਜਿਹੀ ਸਰਕਾਰ ਆਵੇ ਜਿਹੜੀ ਕਿ ਸਾਡਾ ਚੰਗਾ ਕਰ ਸਕੇ, ਸਾਡੇ ਦੁੱਖ ਸੁੱਖ ਵਿੱਚ ਭਾਈਵਾਲ ਬਣ ਸਕੇ। ਇਹੀ ਉਮੀਦ ਨਾਲ, ਬਦਲਾਅ ਦੀ ਉਮੀਦ ਦੇ ਨਾਲ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ 92 ਸੀਟਾਂ ਲੈ ਕੇ ਆਈ, ਜਿਹਦੇ ਵਿੱਚ ਮੇਨ ਸਿੱਖਿਆ ਤੇ ਸਿਹਤ ਨਾਲ ਰਿਲੇਟਡ ਗੱਲਾਂ ਕੀਤੀਆਂ ਗਈਆਂ ਕਿ ਅਸੀਂ ਲੋਕਾਂ ਤੱਕ ਸਿਹਤ ਤੇ ਸਿੱਖਿਆ ਨੂੰ ਚੰਗੇ ਦਰਜੇ 'ਚ ਪਹੁੰਚਾਵਾਂਗੇ। ਅੱਜ ਇੱਕ ਮਿਸਾਲ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਅਸਲੀਅਤ ਕੀ ਹੈ। ਆਮ ਆਦਮੀ ਪਾਰਟੀ ਦਾ ਲੁਧਿਆਣੇ ਤੋਂ ਇੱਕ ਵਿਧਾਇਕ, ਜਿਨ੍ਹਾਂ ਨੂੰ ਪਿਆਰ ਤੇ ਸਤਿਕਾਰ ਨਾਲ ਗੋਗੀ ਜੀ ਕਹਿ ਕੇ ਜਾਣਿਆ ਜਾਂਦਾ ਹੈ, ਪੱਛਮੀ ਤੋਂ ਉਹ ਜਿੱਤੇ। 2023 ਦੇ ਵਿੱਚ ਦੋ ਐਂਬੂਲੈਂਸਾਂ ਇੱਕ ਰਾਜ ਸਭਾ ਮੈਂਬਰ ਵੱਲੋਂ ਖਰੀਦੀਆਂ ਜਾਂਦੀਆਂ ਨੇ। ਇੱਕ ਐਂਬੂਲੈਂਸ ਸੰਵੇਦਨਾ ਟਰਸਟ, ਜਿਹਦੇ ਬਾਰੇ ਅਸੀਂ ਤੁਹਾਨੂੰ ਅਖੀਰ 'ਚ ਦੱਸਾਂਗੇ ਕਿ ਇਹ ਸੰਵੇਦਨਾ ਟਰਸਟ ਹੈ ਕੀ। ਸੰਵੇਦਨਾ ਟਰਸਟ ਨੂੰ ਇੱਕ ਐਂਬੂਲੈਂਸ ਦੇ ਦਿੱਤੀ ਗਈ ਤੇ ਇੱਕ ਗੋਗੀ ਜੀ ਨੇ ਕਿਹਾ ਕਿ ਮੈਂ ਲੋਕਾਂ ਦੀ ਸੇਵਾ ਕਰਨੀ ਹੈ ਤੇ ਇੱਕ ਐਂਬੂਲੈਂਸ ਇਹਨਾਂ ਨੂੰ ਦਿੱਤੀ ਗਈ। ਇਹ ਜੋ ਤੁਸੀਂ ਫੁਟੇਜ ਵੇਖ ਰਹੇ ਹੋ, ਇਹ ਜਦੋਂ ਨਵੀਂ ਐਂਬੂਲੈਂਸ ਲਈ ਸੀ ਉਹਦੀਆਂ ਨੇ। ਗੋਗੀ ਜੀ ਦੇ ਘਰ ਦੇ ਬਾਹਰ ਖੜ੍ਹੀ ਹੈ ਔਰ ਇਹਦੇ ਉੱਤੇ ਗੋਗੀ ਜੀ ਦੀਆਂ ਫੋਟੋਆਂ ਲੱਗੀਆਂ, ਭਗਵੰਤ ਮਾਨ ਜੀ ਦੀਆਂ ਲੱਗੀਆਂ, ਕੇਜਰੀਵਾਲ ਜੀ ਦੀਆਂ ਲੱਗੀਆਂ। ਚਲੋ, ਹਰ ਪਾਰਟੀ ਆਪੋ ਆਪਣੀ ਐਡ ਕਰਦੀ ਹੈ, ਕਰਨੀ ਵੀ ਚਾਹੀਦੀ ਹੈ। ਜੇ ਚੰਗਾ ਕੰਮ ਕਰ ਰਹੇ ਹੋ, ਕਿਉਂ ਨਾ ਕਰੋ? ਪਰ ਧਿਆਨ ਨਾਲ ਇਹ ਵੇਖਣਾ ਬਣਦਾ ਹੈ ਕਿ ਇਸ ਐਂਬੂਲੈਂਸ ਦੇ ਉੱਤੇ ਕੋਈ ਵੀ ਨੰਬਰ ਪਲੇਟ ਨਹੀਂ ਲੱਗੀ ਹੋਈ ਔਰ ਨਾ ਅਗਲੇ ਪਾਸੇ ਲੱਗੀ ਹੋਈ ਹੈ ਤੇ ਨਾ ਹੀ ਪਿਛਲੇ ਪਾਸੇ ਲੱਗੀ ਹੋਈ ਹੈ। ਔਰ ਇਹ ਫੁਟੇਜ ਹੈ ਜਿਹੜੀ, ਇਹ ਤਕਰੀਬਨ ਅਸੀਂ 2023 ਦੇ ਅਪ੍ਰੈਲ ਮਹੀਨੇ ਦੇ ਵਿੱਚ ਲਈ ਸੀ। ਚਲੋ, ਕੋਸ਼ਿਸ਼ ਕੀਤੀ ਕਿ ਉਹਨਾਂ ਦੇ ਬੰਦਿਆਂ ਤੱਕ ਪਹੁੰਚ ਕਰਨ ਦੀ ਵੀ ਤੁਸੀਂ ਭਾਈ ਇਹਨੂੰ ਚਲਾਓ। ਫਿਰ ਅਸੀਂ ਸੰਵੇਦਨਾ ਟਰਸਟ, ਸੰਵੇਦਨਾ ਟਰਸਟ ਹੈ ਜੋ ਇਹ ਮਾਨਯੋਗ ਅਰੋੜਾ ਜੀ ਨੇ ਸ਼ੁਰੂ ਕੀਤਾ ਸੀ, ਕਿਉਂਕਿ ਜਿਹੜੇ ਉਹ ਸੋਚਦੇ ਸੀ, ਉਹਨਾਂ ਦੀ ਸੋਚ ਸੀ ਇੱਕ ਵੀ ਜਿਹੜੇ ਰੋਡ ਦੇ ਉੱਤੇ ਐਕਸੀਡੈਂਟਲ ਨੇ, ਉਹਨਾਂ ਨੂੰ ਕੋਈ ਨਹੀਂ ਚੱਕਦਾ ਜਲਦੀ, ਕਿਤੇ ਹੱਥ ਨਹੀਂ ਪਾਉਂਦਾ ਕਿ ਪੁਲਿਸ ਕੇਸ ਨਾ ਹੋ ਜੇ, ਇਹ ਨਾ ਹੋ ਜੇ। ਤੇ ਜਾਂ ਜਿਹੜੀਆਂ ਸਾਡੀਆਂ ਦੇਹਾਂ ਨੇ, ਮ੍ਰਿਤਕ ਦੇਹਾਂ ਨੇ, ਉਹਨਾਂ ਨੂੰ ਲਿਜਾਣ ਲਈ ਇੱਧਰ ਉੱਧਰ ਉਹ ਵੀ ਬੜੀ ਕਠਿਨਾਈ ਲੋਕਾਂ ਨੂੰ ਆਉਂਦੀ ਸੀ। ਤੇ ਸੰਵੇਦਨਾ ਟਰਸਟ ਜੋ ਲੁਧਿਆਣੇ ਦੇ ਸਿਵਲ ਹਸਪਤਾਲ ਦੇ ਵਿੱਚ ਜਿਨ੍ਹਾਂ ਦਾ ਦਫ਼ਤਰ ਹੈ ਤੇ ਉਹਨਾਂ ਕੋਲ ਇਸ ਵਕਤ 14 ਦੇ ਕਰੀਬ ਐਂਬੂਲੈਂਸਾਂ ਨੇ। ਪਿਛਲੇ ਦਿਨੀਂ ਜਦੋਂ ਅਸੀਂ ਕੋਈ ਡਾਟਾ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਸੰਵੇਦਨਾ ਟਰਸਟ ਨਾਲ, ਕਿਉਂਕਿ ਮੇਰਾ ਨਿੱਜੀ ਪਿਆਰ ਹੈ, ਅਰੋੜਾ ਜੀ ਸਾਡੇ ਦਫ਼ਤਰ ਵੀ ਕਈ ਵਾਰ ਆਏ, ਉਹ ਮੈਨੂੰ ਵੀ ਸ਼ਾਬਾਸ਼ੀ ਦਿੰਦੇ ਰਹਿੰਦੇ ਸੀ, ਪੁੱਤਰਾ ਸੱਚ ਬੋਲਿਆ ਕਰ, ਸੱਚ ਦੀ ਗੱਲ ਕਰਿਆ ਕਰ। ਅੱਜ ਉਹ ਇਸ ਦੁਨੀਆ ਵਿੱਚ ਨਹੀਂ, ਪਰ ਅੱਜ ਉਹਨਾਂ ਦੀ ਯਾਦ ਨੂੰ, ਉਹਨਾਂ ਦੇ ਉਹਨਾਂ ਬੋਲਾਂ ਨੂੰ ਕਿ ਸੱਚ 'ਚ ਬਹੁਤ ਤਾਕਤ ਹੁੰਦੀ ਹੈ, ਇੱਕ ਸੱਚ ਵਿਖਾਉਣ ਲੱਗਾ, ਦਰਦ ਨਾਲ ਵਿਖਾਉਣ ਲੱਗਾ ਕਿ ਇਹ ਜਿਹੜੀ ਐਂਬੂਲੈਂਸ ਹੈ, ਇੱਥੇ ਖੜ੍ਹੀ ਖੜ੍ਹੀ ਇਸ ਵਿਧਾਇਕ ਵੱਲੋਂ ਗਾਲ ਦਿੱਤੀ ਗਈ। ਗਲਣ ਦੀਆਂ ਤਸਵੀਰਾਂ ਹੁਣ ਤੁਸੀਂ ਵੇਖ ਸਕਦੇ ਹੋ। ਇਲੈਕਸ਼ਨ ਕਮਿਸ਼ਨ ਤੋਂ ਬਾਅਦ ਇਹਦੇ ਉੱਤੋਂ ਫੋਟੋਆਂ ਵੀ ਸਾਰੀਆਂ ਲਾਹ ਦਿੱਤੀਆਂ ਗਈਆਂ, ਨੰਬਰ ਪਲੇਟਾਂ ਹੁਣ ਵੀ ਹੈ ਨਹੀਂ। ਸੰਵੇਦਨਾ ਟਰਸਟ ਵੱਲੋਂ ਜਿਹਦੀਆਂ ਉਹਦੀਆਂ 14 ਦੇ ਕਰੀਬ, ਮੈਨੂੰ ਲੱਗਦਾ ਹੋ ਸਕਦਾ 14 ਤੋਂ ਵੱਧ ਐਂਬੂਲੈਂਸਾਂ ਹੋਣ, ਜਿਹੜੀਆਂ ਕਿ ਤੁਹਾਨੂੰ ਅਸੀਂ ਫੁਟੇਜ 'ਚ ਵੀ ਦਿਖਾ ਰਹੇ ਹਾਂ ਵੀ ਇਹਨਾਂ ਕੋਲ ਕੁਛ ਇਹ ਖੜ੍ਹੀਆਂ ਨੇ, ਜਿਹੜੀਆਂ ਅੱਜ ਅਜੇ ਨਹੀਂ ਗਈਆਂ, ਤੇ ਬਾਕੀ ਜੋ ਵੀ ਐਕਸੀਡੈਂਟਲ ਬਾਡੀਜ਼ ਨੂੰ ਲੈਣ ਵਾਸਤੇ ਤੇ ਜਾਂ ਜਿਹੜੇ ਮ੍ਰਿਤਕ ਦੇਹਾਂ ਨੂੰ ਲਿਜਾਣ ਵਾਸਤੇ ਉਹ ਇੱਥੋਂ ਜਾਂਦੀਆਂ ਔਰ ਬਿਲਕੁਲ ਫ੍ਰੀ ਆਫ ਕਾਸਟ, ਔਰ ਦਾਇਰਾ 25 ਕਿਲੋਮੀਟਰ ਦਾ, 25 ਕਿਲੋਮੀਟਰ ਦਾਇਰੇ ਦੇ ਵਿੱਚ ਬਿਲਕੁਲ ਫ੍ਰੀ ਆਫ ਕਾਸਟ ਲੋਕਾਂ ਨੂੰ ਲਿਜਾਣ ਦਾ ਤੇ ਲਿਆਉਣ ਦਾ ਕੰਮ ਕਰਦੀਆਂ, ਹਸਪਤਾਲਾਂ ਤੱਕ ਪਹੁੰਚਾਉਂਦੀਆਂ ਨੇ ਜਿੱਥੇ ਤੱਕ ਵੀ ਉਹਨਾਂ ਜਾਣਾ। ਔਰ ਤੁਸੀਂ ਇਹ ਵੇਖੋ ਵੀ ਇਹ ਐਂਬੂਲੈਂਸ ਖੜ੍ਹੀ ਖੜ੍ਹੀ ਇੱਥੇ ਗਲ ਗਈ ਔਰ ਸਾਲ, ਤਕਰੀਬਨ ਸਾਲ ਤੋਂ ਉੱਪਰ ਹੋ ਗਿਆ ਇਸ ਗੱਲ ਨੂੰ। ਅਸੀਂ ਇਹਨੂੰ ਦੁਬਾਰਾ ਫਿਰ ਦੇਖਿਆ ਕਿਉਂਕਿ ਪੁਰਾਣੀ ਫੁਟੇਜ ਸਾਡੇ ਕੋਲ ਪਈਆਂ ਸੀ, ਅਸੀਂ ਵੇਟ ਕਰਦੇ ਸੀ ਕਰ ਲੈਣ। ਔਰ ਜਿਹੜੀਆਂ ਸੰਵੇਦਨਾ ਟਰਸਟ ਦੇ ਐਂਬੂਲੈਂਸ ਨੇ, ਉਹ ਘੱਟੋ ਘੱਟ ਇੱਕ ਦਿਨ ਵਿੱਚ 6 ਤੋਂ 9 ਤੱਕ ਐਕਸੀਡੈਂਟਲ ਬਾਡੀਜ਼ ਜਾਂ ਮ੍ਰਿਤਕ ਦੇਹਾਂ ਨੂੰ, ਔਨ ਐਨ ਐਵਰੇਜ ਇਹਨਾਂ ਦੀ ਜਿਹੜੀ ਇੱਕ ਗੱਡੀ ਆ, ਉਹ 6 ਤੋਂ 9 ਤੱਕ ਦੇ ਜਿਹੜੇ ਮਰੀਜ਼ ਨੇ ਜਾਂ ਮ੍ਰਿਤਕ ਦੇਹਾਂ ਨੇ, ਉਹਨਾਂ ਨੂੰ ਲਿਆਂਦੀ ਹੈ ਡੇਲੀ। ਔਰ ਤੁਸੀਂ ਇਹ ਵੇਖੋ ਵੀ ਇਹ ਸਾਲ ਐਂਬੂਲੈਂਸ ਚੱਲੀ ਹੋਈ ਨਹੀਂ। ਇਹ ਸਾਡੇ ਐਮਐਲਏ ਸਾਹਿਬ ਜਿਹੜੇ ਕਿ ਬੜੇ ਦਮਗਜੇ ਮਾਰਦੇ ਨੇ, ਐਮਐਲਏ ਕਿਉਂ, ਇਹ ਆਮ ਆਦਮੀ ਪਾਰਟੀ ਬੜੇ ਦਮਗਜੇ ਮਾਰਦੀ ਹੈ ਆਮ ਆਦਮੀ ਕਲੀਨਿਕ ਦੇ ਨਾਂ ਦੇ ਉੱਤੇ, ਔਰ ਆਮ ਆਦਮੀ ਦੇ ਲਈ ਨਵੀਂ ਐਂਬੂਲੈਂਸ 2023 ਮਾਡਲ ਦੀ ਔਰ ਖੜ੍ਹੀ ਦਾ ਇਹ ਹਾਲਾਤ ਕਰ ਦਿੱਤੇ ਗਏ, ਉਹ ਵੀ ਇੱਕ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਗੋਗੀ ਜੀ ਵੱਲੋਂ। ਔਰ ਜੇ ਅਸੀਂ ਇਹਦੀ 5 ਦੀ ਐਵਰੇਜ ਵੀ ਡੇਲੀ ਦੀ ਲਾ ਕੇ ਚੱਲੀਏ ਤਾਂ ਘੱਟੋ ਘੱਟ 2000 ਮਰੀਜ਼ ਇਸ ਸੇਵਾ ਤੋਂ ਵਾਂਝੇ ਰਹਿ ਗਏ। ਹੋ ਸਕਦਾ ਕਿ ਇਸ ਦੁਨੀਆ ਤੋਂ ਪਿਆਰੇ ਹੋ ਗਏ ਹੋਣ ਵਿਚਾਰੇ, ਤੇ ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਫਿਰ ਦੂਸਰੀ ਗੱਲ ਆਉਂਦੀ ਹੈ ਪ੍ਰਸ਼ਾਸਨ ਦੀ।
ਨਾ ਤਾਂ ਪੁਲਿਸ ਪ੍ਰਸ਼ਾਸਨ ਨੇ ਚਲਾਨ ਕੱਟਿਆ, ਹਾਲਾਂਕਿ ਤੁਸੀਂ ਵੇਖ ਸਕਦੇ ਹੋ ਇੱਕ ਸਾਲ ਪੁਰਾਣੀ ਵੀਡੀਓ ਦੇ ਵਿੱਚ ਪੁਲਿਸ ਵੀ ਉੱਥੇ ਹੈਗੀ ਆ, ਚਾਹੇ ਇਹਨਾਂ ਦੇ ਬਾਡੀਗਾਰਡ ਦੇ ਰੂਪ 'ਚ ਹੀ ਹੈ, ਉਹਨਾਂ ਦਾ ਫਰਜ਼ ਬਣਦਾ ਜੇ ਕੋਈ ਇਨਲੀਗਲ ਗੱਲ ਹੋ ਰਹੀ ਹੈ ਤਾਂ ਉਹ ਆਪਣੇ ਬੌਸ ਨੂੰ ਦੱਸਣਾ ਜਾਂ ਆਪਣੇ ਮਹਿਕਮੇ ਨੂੰ ਦੱਸਣਾ ਵੀ ਇਹ ਇਨਲੀਗਲ ਹੈ ਭਾਈ, ਤੁਸੀਂ ਘੱਟੋ ਘੱਟ ਨੰਬਰ ਪਲੇਟਾਂ ਤਾਂ ਲਾਓ, ਜੇ ਨੰਬਰ ਆਇਆ ਹੋਇਆ ਤੇ ਲਾਉਣਾ ਚਾਹੀਦਾ। ਔਰ ਸਾਨੂੰ ਪਤਾ ਆਇਆ ਹੋਇਆ, ਜੇ ਵਿਧਾਇਕ ਜੀ ਸਾਡੇ ਤੋਂ ਮੰਗਣਗੇ ਆਉਣ ਵਾਲੇ ਦਿਨਾਂ ਵਿੱਚ ਅਸੀਂ ਨੰਬਰ ਵੀ ਦੱਸ ਦਾਂਗੇ ਇਹਦਾ ਕੀ ਨੰਬਰ ਹੈ। ਪਰ ਵਿਧਾਇਕ ਜੀ ਨੇ ਇਸ ਨਵੀਂ ਐਂਬੂਲੈਂਸ ਦਾ ਇਹ ਹਾਲਾਤ ਕੀਤਾ, ਮੈਂ ਇਹ ਸਮਝਦਾ ਕਿ ਅੱਜ ਆਮ ਆਦਮੀ ਪਾਰਟੀ ਦੇ ਵੀ ਉਹਨਾਂ ਨੇ ਸ਼ਾਇਦ ਇਹੀ ਹਾਲਾਤ ਕਰ ਦਿੱਤਾ ਹੈ। ਲੋਕ ਵਿਸ਼ਵਾਸ ਕਰਨੋਂ ਹਟਦੇ ਜਾਂਦੇ ਨੇ, ਉਹ ਕਿਉਂ? ਔਰ ਦੂਸਰਾ, RTA ਜਿਹਨੇ ਚਲਾਨ ਕੱਟਣੇ ਹੁੰਦੇ ਨੇ, ਹੁਣ ਬੜੀਆਂ ਫੋਟੋਆਂ ਅਸੀਂ ਵੇਖਦੇ ਹਾਂ, ਅਖਬਾਰਾਂ 'ਚ ਛਾਪਦੇ ਹਾਂ, ਚੈਨਲਾਂ 'ਤੇ ਚਲਾਉਂਦੇ ਹਾਂ ਵੀ ਅੱਧੀ ਰਾਤ ਨੂੰ 2-2:30 ਵਜੇ ਆਪਣੇ RTA ਨੇ ਖੜ੍ਹ ਕੇ ਨਾਕਾ ਲਾ ਕੇ ਇੰਨੇ ਟਰੱਕਾਂ ਨੂੰ ਜ਼ਬਤ ਕੀਤਾ, ਇਹਨਾਂ ਨੂੰ ਜ਼ਬਤ ਕੀਤਾ। ਤੇ ਆ ਐਸ ਐਂਬੂਲੈਂਸ 'ਤੇ ਨਿਗਾਹ ਕਿਉਂ ਨਹੀਂ ਗਈ? ਜਿੱਥੇ ਅਕਸਰ RTA ਕਿਤੇ ਨਾ ਕਿਤੇ ਤੇ ਵਿਧਾਇਕ ਨੂੰ ਮਿਲਣ ਗਏ ਹੋਣਗੇ, ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਵੀ ਵਿਧਾਇਕ ਨੂੰ ਮਿਲਣ ਗਿਆ ਹੋਊਗਾ। ਔਰ ਇਲੈਕਸ਼ਨ ਕਮਿਸ਼ਨ ਨੂੰ ਮੇਰੀ ਅੱਜ ਦੀ ਡੇਟ 'ਚ ਬੇਨਤੀ ਹੈ ਵੀ ਜਾਂ ਤਾਂ ਇਹ ਐਂਬੂਲੈਂਸ ਚੁਕਾ ਕੇ ਸੰਵੇਦਨਾ ਟਰਸਟ ਨੂੰ ਵਾਪਸ ਕਰ ਦਿਓ ਤਾਂ ਕਿ ਘੱਟੋ ਘੱਟ ਮਰੀਜ਼ਾਂ ਦੇ ਕੰਮ ਆ ਜਾਏ। ਔਰ ਦੂਸਰਾ, ਜਿੱਥੇ ਇਹ ਐਂਬੂਲੈਂਸ ਇੱਕ ਸਾਲ ਖੜ੍ਹੀ ਹੈ, ਇਹਦਾ ਦੋਸ਼ੀ ਕੌਣ ਹੈ? ਜੇ RTA ਦੋਸ਼ੀ ਹੈ, RTA ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਹੈ। ਜੇ MLA ਦੋਸ਼ੀ ਹੈ, MLA ਤੇ ਵੀ ਹੋਣਾ ਚਾਹੀਦਾ। ਜਿਹੜੇ ਪੁਲਿਸ ਪ੍ਰਸ਼ਾਸਨ ਨੇ, ਟ੍ਰੈਫਿਕ ਵਾਲਿਆਂ ਨੇ ਇਹਦੇ ਤੇ ਚਲਾਨ ਹੀ ਨਹੀਂ ਹਜੇ ਤੱਕ ਕੱਟਿਆ, ਤੇ ਉਹਨਾਂ ਦੇ ਉੱਤੇ ਵੀ ਲੀਗਲ ਕਾਰਵਾਈ ਤੇ ਹੋਣੀ ਬਣਦੀ ਹੈ। ਔਰ ਸਾਡੀ ਹੱਥ ਜੋੜ ਕੇ ਬੇਨਤੀ ਹੈ ਤਿੰਨਾਂ ਮਹਿਕਮਿਆਂ ਨੂੰ, ਇਲੈਕਸ਼ਨ ਕਮਿਸ਼ਨ ਨੂੰ, ਖਾਸ ਕਰ DC ਸਾਹਿਬ ਜੀ ਨੂੰ, ਜਿਹੜੇ ਕਿ ਹੁਣ ਚੋਣ ਅਬਜ਼ਰਵਰ ਵੀ ਨੇ, ਹੱਥ ਜੋੜ ਕੇ ਬੇਨਤੀ ਹੈ ਕਿ ਸੱਤ ਬੰਦੇ ਘੱਟੋ ਘੱਟ ਡੇਲੀ ਐਕਸੀਡੈਂਟਲ ਤੇ ਮ੍ਰਿਤਕ ਦੇਹਾਂ ਵਾਲੇ ਸੇਵਾ ਤੋਂ ਵਾਂਝੇ ਰਹਿ ਰਹੇ ਨੇ। ਰੱਬ ਦਾ ਵਾਸਤਾ ਜੇ, ਜਾਂ ਤੇ ਸੰਵੇਦਨਾ ਵਾਲਿਆਂ ਨੂੰ ਇਹ ਵਾਪਸ ਕਰਵਾ ਦਿਓ ਜਾਂ ਗੋਗੀ ਜੀ ਨੂੰ ਕੋਈ ਸੇਵਾ ਕਰਨ। ਔਰ ਇਹਦੇ ਪਿੱਛੇ ਇੱਕ ਹੋਰ ਖਦਸ਼ਾ ਵੀ ਹੈ, ਇਹ ਤਾਂ ਨਹੀਂ ਕਿਤੇ ਕਿ ਇਹ ਐਂਬੂਲੈਂਸ ਇੱਥੇ ਖੜ੍ਹੀ ਕਰਕੇ ਇਹਦੇ ਨਾਂ ਤੇ ਡਰਾਈਵਰ ਦੇ ਪੈਸੇ ਵੀ ਖਾਧੇ ਜਾਂਦੇ ਹੋਣ, ਜਾਂ ਇਹਦੇ 'ਚ ਤੇਲ ਪਾ ਕੇ ਚਲਾਈ ਆ ਜੀ ਬਹੁਤ ਜ਼ਿਆਦਾ, ਚੱਲੀ ਇੱਕ ਦਿਨ ਵੀ ਨਹੀਂ, ਤੇਲ ਕਿੰਨਾ ਖਾ ਗਏ ਹੋਣਗੇ। ਤੇ ਸੋ ਇਹ ਚੀਜ਼ ਵੀ ਇੱਕ ਘੋਖ ਦਾ ਵਿਸ਼ਾ ਹੈ। ਔਰ ਪੰਜਾਬ ਗੌਰਮੈਂਟ ਜਦੋਂ ਇਹਦੇ ਬਿੱਲ ਪਾਸ ਕਰੇ, ਤੇਲ ਦੇ ਬਿੱਲ MLA ਦੇ ਪਾਸ ਹੁੰਦੇ ਨੇ ਨਾ, ਵੀ ਇੰਨਾ ਤੇਲ ਗੱਡੀਆਂ 'ਚ ਚੱਲਿਆ, ਇੰਨਾ ਉਹ ਹੋਇਆ, ਔਰ ਇਹ ਬਕਾਇਦਾ ਉਹ ਰਿਫੰਡ ਲੈਂਦੇ ਨੇ, ਹਨਾ, ਤੇ ਰੀਇੰਬਰਸਮੈਂਟ ਉਹਦੀ ਪੈਸਿਆਂ ਦੀ ਹੁੰਦੀ ਹੈ। ਤੇ ਉਹ ਵੀ ਇਹ ਧਿਆਨ ਦੇਣਾ ਆਉਣ ਵਾਲੇ ਸਮੇਂ ਵਿੱਚ ਬਣਦਾ ਹੈ ਕਿ ਇਹਨੇ ਇਸ ਐਂਬੂਲੈਂਸ ਦਾ ਕਿਤੇ ਖਰਚਾ ਤਾਂ ਨਹੀਂ ਪਾਇਆ, ਵੀ ਇੱਕ ਪਾਸੇ ਤੇ ਮਨੁੱਖਤਾ ਦੀ ਸੇਵਾ ਨਹੀਂ ਕੀਤੀ, ਦੂਜੇ ਪਾਸੇ ਆਪਦਾ ਢਿੱਡ ਵੀ ਭਰ ਲਿਆ। ਇਹ ਸਾਡਾ ਖਦਸ਼ਾ ਹੈ, ਹੋ ਸਕਦਾ ਇੱਦਾਂ, ਜੇ ਨਹੀਂ ਵੀ ਕੀਤਾ ਤੇ ਸ਼ਾਬਾਸ਼ ਏ ਭਰਾਵਾ, ਤੂੰ ਇੰਨਾ ਕੁ ਨਹੀਂ ਕੀਤਾ, ਪਰ ਘੱਟੋ ਘੱਟ 2 ਤੋਂ 2,500 ਬੰਦਾ ਜਿਹੜਾ ਆਪਣੀਆਂ ਲੱਤਾਂ ਬਾਹਾਂ ਸਿੱਧੀਆਂ ਕਰਵਾ ਸਕਦਾ ਸੀ, ਸਹੀ ਟਾਈਮ ਤੇ ਬਚ ਸਕਦਾ ਸੀ, ਔਰ ਉਹਨੂੰ ਤੁਸੀਂ ਦੋਸ਼ੀ ਹੋ ਉਸ ਗੱਲ ਦੇ ਕਿ ਉਹਨੂੰ ਤੁਸੀਂ ਉਸ ਦਰਗਾਹ ਦੇ ਵਿੱਚ ਸਿੱਧਾ ਹੀ ਪਹੁੰਚਾ ਦਿੱਤਾ ਹੋਣਾ, ਜਿਹੜਾ ਬੰਦਾ ਟਾਈਮ ਸਿਰ ਨਹੀਂ ਆਇਆ, ਕਿਸੇ ਨੂੰ ਅਧਰੰਗ ਵੀ ਵਿਚਾਰੇ ਨੂੰ ਹੋ ਗਿਆ ਹੋਣਾ, ਕੋਈ ਆਪਣੀ ਲੱਤ ਬਾਂਹ ਤੋਂ ਸਦਾ ਲਈ ਚਲਿਆ ਗਿਆ ਹੋਣਾ। ਅਜਿਹੀ ਇਸੇ ਬੰਦਿਆਂ ਨੂੰ, ਅਜਿਹੇ ਵਿਧਾਇਕਾਂ ਨੂੰ, ਇਹਨਾਂ ਦੀ ਸੋਚ ਨੂੰ, ਅੱਜ ਦੇ ਲੋਕਾਂ ਨੂੰ ਮੈਨੂੰ ਬੇਨਤੀ ਹੈ ਵੀ ਇਹਨਾਂ ਨੂੰ ਸਵਾਲ ਕਰੋ, ਇਹਨਾਂ ਲੋਕਾਂ ਨੂੰ ਸਵਾਲ ਕਰੋ ਵੀ ਇਹ ਕੰਮ ਤੁਸੀਂ ਕਿਉਂ ਕਰਦੇ ਹੋ, ਲੋਕਾਂ ਲਈ ਆਈ ਹੋਈ ਚੀਜ਼ ਲੋਕਾਂ ਲਈ ਕਿਉਂ ਨਹੀਂ? ਔਰ ਮੈਂ ਤੇ ਅਖੀਰ ਤੇ ਫੇਰ ਗੋਗੀ ਜੀ ਹੋ ਸਕਦਾ ਗੁੱਸਾ ਕਰਨ ਇਸ ਗੱਲ ਦਾ, ਤੇ ਹੋ ਸਕਦਾ ਇਹ ਵੀ ਕਹਿਣ ਵੀ ਇਲੈਕਸ਼ਨ ਦੇ ਟਾਈਮ ਤੇ ਕੀਤਾ ਜੀ, ਵਿਰੋਧੀਆਂ ਨੇ ਕਰਵਾਤਾ ਹੋਣਾ। ਭਾਈ, ਇਹ ਸਾਲ ਪੁਰਾਣੀ ਮੈਂ ਤੈਨੂੰ ਫੁਟੇਜ ਵਿਖਾ ਰਿਹਾ ਔਰ ਸਾਲ ਬਾਅਦ ਚਲਾ ਰਿਹਾ। ਇਹਦਾ ਮਤਲਬ ਮੈਂ ਇੱਕ ਸਾਲ ਤੋਂ ਤੁਹਾਡੇ ਉੱਤੇ ਨਿਗਾਹ ਰੱਖ ਰਿਹਾ। ਸਿਆਣੇ ਆਖਦੇ ਨੇ ਸਹੀ ਸਮੇਂ ਤੇ ਸਹੀ ਸੱਟ ਮਾਰਨੀ ਚਾਹੀਦੀ ਹੈ। ਰੌਲਾ ਤੁਹਾਡੇ ਇਕੱਲਿਆਂ ਦਾ ਨਹੀਂ, ਰੌਲਾ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਅਜਿਹੇ ਕੰਮ ਨੇ ਉਹ ਤੁਹਾਡੇ ਰਾਹੀਂ ਰੁਕ ਜਾਣੇ ਚਾਹੀਦੇ ਨੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਨਵਾਂ ਵਿਸ਼ਾ ਲੈ ਕੇ ਜਲਦੀ ਹਾਜ਼ਰ ਹੋਵਾਂਗਾ। ਔਰ ਡੀਸੀ ਸਾਹਿਬ ਨੂੰ ਇੱਕ ਵਾਰ ਫਿਰ ਬੇਨਤੀ ਹੈ ਕਿ ਤੁਹਾਡੇ ਇਨਸਾਫ ਦੀ ਉਡੀਕ ਕਰਾਂਗਾ ਕਿ ਤੁਸੀਂ ਇਨਸਾਫ ਕਰਦੇ ਹੋ ਜਾਂ ਸਰਕਾਰ ਦੀ ਝੋਲੀ ਵਿੱਚ ਡਿੱਗ ਪੈਂਦੇ ਹੋ। ਬਲਵਿੰਦਰ ਸਿੰਘ ਪੜੈਣ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।